ਬਹੁਤ ਪਰਿਵਾਰ ਹੈ ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ, ਉਹ ਇਸ ਤਰ੍ਹਾਂ ਦੀ ਜਲਦਬਾਜ਼ੀ ਕਰ ਬਹਿੰਦੇ ਆ। ਤੁਹਾਨੂੰ ਲੋਕ ਸੁਣ ਰਹੇ ਆ, ਦੇਖ ਰਹੇ ਆ, ਕੋਈ ਤੁਸੀਂ ਉਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ ਕੋਈ?
ਅਸੀਂ ਤੇ ਇਹ ਕਹਿੰਦੇ ਹਾਂ ਵੀ ਇਹ ਜਿਹੇ ਫਰਾਡ ਵਾਲਿਆਂ ਤੋਂ ਬਚ ਕੇ ਰਹੋ ਤੇ ਕਾਹਲੀ ਨਾ ਕਰੋ। ਅਸੀਂ ਕਾਹਲੀ ਕੀਤੀ, ਕਾਹਲੀ ਅੱਗੇ ਟੋਏ ਹੁੰਦੇ ਆ।
ਜਿਨ੍ਹਾਂ ਦੀ ਉਮਰ ਜ਼ਿਆਦਾ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਉਹ ਇੱਕ ਵਿਆਹ ਕਰਨ ਲਈ ਇੱਕ ਲੜਕੀ ਲੱਭਦੇ ਆ।
ਝਾਤੀ ਮਾਰੀ ਵੀ ਲਾਈਟ ਨਹੀਂ ਜਲੀ। ਮੈਂ ਚਲੋ ਅੱਜ ਟੁੱਟੇ ਟੱਟੇ ਹੋਣਗੇ ਵੀ ਕਾਫੀ ਕੰਮ ਕੀਤਾ ਸੀ, ਸਫਾਈਆਂ ਬਹੁਤ ਕੀਤੀਆਂ ਸੀਗੀਆਂ। ਤੇ ਮੈਂ ਚਲੋ 10 ਮਿੰਟ ਠਹਿਰ ਕੇ ਸਹੀ, 6:45 ਦਾ ਟਾਈਮ ਹੋਇਆ, ਮੈਂ ਫਿਰ ਦੁਬਾਰਾ ਦੇਖਿਆ, ਨਹੀਂ ਉਹ ਦਿਸੇ ਮੈਨੂੰ। 8 ਵਜੇ ਜਦੋਂ ਬੇਟਾ ਆਇਆ, ਬੇਟੇ ਨੇ ਆ ਕੇ ਤੇ ਸਿੱਧਾ ਦੇ ਕਮਰੇ 'ਚ ਗਿਆ, ਕਹਿੰਦਾ ਕਿ ਡੈਡੀ, ਮੈਂ ਕਿਹਾ, ਕਹਿੰਦਾ ਕਿਤੇ ਵੀ ਹੈ ਨਹੀਂ। 8 ਵਜੇ ਸਾਨੂੰ ਪਤਾ ਲੱਗਿਆ ਵੀ ਉਹ ਫਰਾਰ ਹੋ ਗਈ। ਜਲਦੀ ਕੀਤੀ, ਜਲਦੀ ਦਾ ਨਤੀਜਾ ਸਾਨੂੰ ਇਹ ਮਿਲ ਗਿਆ। ਗਹਿਣੇ ਵਗੈਰਾ ਤੇ ਹੈਗਾ ਸੀ, ਕੀ ਬੋਲਦੇ, ਕੱਪੜੇ ਲੀੜੇ ਪਹਿਲੇ ਆਲਰੇਡੀ ਬਣਾ ਕੇ ਰੱਖੇ ਹੋਏ ਸੀਗੇ, ਈਵਨ ਦੋ ਸੈਂਡਲਾਂ ਤੱਕ ਉਹ ਸਾਰੇ ਉਹਨੇ ਇਕੱਠੇ ਕੀਤੇ। ਜਿਹੜੇ ਨਵੀਂ ਉਹਨੇ ਸ਼ਾਪਿੰਗ ਕੀਤੀ ਸੀ ਉਹ ਵੀ ਇਕੱਠੇ ਕਰਕੇ ਰਫੂ ਚੱਕਰ ਹੋ ਗਏ।
ਇਹ ਖਬਰ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਦੇ ਤਲਾਕ ਹੋ ਜਾਂਦੇ ਨੇ ਜਾਂ ਜਿਨ੍ਹਾਂ ਦੀ ਉਮਰ ਜ਼ਿਆਦਾ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਉਹ ਇੱਕ ਵਿਆਹ ਕਰਨ ਲਈ ਇੱਕ ਲੜਕੀ ਲੱਭਦੇ ਆ। ਲੜਕੀ ਲੱਭਣ ਦੌਰਾਨ ਉਹ ਇੰਨਾ ਕੁ ਉਲਝ ਜਾਂਦੇ ਆ ਜਾਂ ਉਹ ਇੰਨਾ ਕੁ, ਮੈਂ ਸ਼ਬਦ ਬੋਲਣਾ ਚਾਹੁੰਦਾ, ਅੰਨ੍ਹੇ ਹੋ ਜਾਂਦੇ ਆ ਕਿ ਉਹ ਲੜਕੀ ਦਾ ਅੱਗਾ ਪਿੱਛਾ ਨਹੀਂ ਦੇਖਦੇ, ਤਾਂ ਉਹ ਕਿਤੇ ਨਾ ਕਿਤੇ ਉਸ ਗੈਂਗ ਦਾ ਸ਼ਿਕਾਰ ਹੋ ਜਾਂਦੇ ਆ। ਜਦੋਂ ਵਿਆਹ ਹੁੰਦਾ ਹੈ ਤਾਂ ਉਸ ਤੋਂ ਪਹਿਲਾਂ ਹੀ ਉਹ ਗੈਂਗ ਜਿਹੜਾ ਹੈਗਾ ਉਹ ਸਾਰਾ ਕੁਝ ਲੈ ਕੇ ਰਫੂ ਚੱਕਰ ਹੋ ਜਾਂਦੇ ਆ। ਤਾਂ ਸਾਡੇ ਨਾਲ ਉਸ ਨੂੰ ਲੈ ਕੇ ਇੱਕ 82 ਸਾਲ ਦੇ ਬਜ਼ੁਰਗ ਸਾਡੇ ਨਾਲ ਜੁੜੇ ਆ, ਜੋ ਇਸ ਪੂਰੀ ਕਹਾਣੀ ਨੂੰ ਸੁਣਨਗੇ ਜਿਨ੍ਹਾਂ ਦੇ ਨਾਲ ਇਹ ਧੋਖਾਧੜੀ ਹੋਈ ਹੈ। ਲੜਕੀ ਨਾਲ ਗੱਲਬਾਤ ਕੀਤੀ, ਲਿਖਤ ਦੀ ਸਾਰੀ ਗੱਲਬਾਤ ਹੋਈ, ਤਾਂ ਉਸ ਤੋਂ ਬਾਅਦ ਜਦੋਂ ਲੜਕੀ ਘਰ ਆਈ ਤਾਂ ਜਿਹੜੇ ਵਿਚੋਲਣ ਸੀ ਉਹ 50,000 ਰੁਪਇਆ ਲੈ ਕੇ ਫਰਾਰ ਹੋ ਗਈ ਔਰ ਲੜਕੀ ਦੇ ਹੱਥ ਜੋ ਘਰ ਵਿੱਚ ਸੀ ਉਸ ਨੂੰ ਲੈ ਕੇ ਵੀ ਉਹ ਫਰਾਰ ਹੋ ਗਈ।
ਜੀ, ਮੇਰੇ ਬੇਟੇ ਦਾ ਪਹਿਲੇ ਡਿਵੋਰਸ ਹੋਇਆ ਸੀਗਾ ਤੇ ਉਹਨਾਂ ਵਾਸਤੇ ਅਸੀਂ ਲੜਕੀ ਭਾਲਦੇ ਸੀਗੇ। ਇਹਨਾਂ ਨੂੰ ਕਿਤੇ ਪਤਾ ਲੱਗ ਗਿਆ ਵੀ ਇਹਨਾਂ ਨੂੰ ਲੜਕੀ ਦੀ ਜ਼ਰੂਰਤ ਹੈ, ਬੇਟੇ ਦੀ ਸ਼ਾਦੀ ਕਰਨੀ ਹੈ। ਇਸ ਕਰਕੇ ਮੇਰੇ ਕੋਲ ਆਏ, ਨਾਲ ਹੀ ਲੜਕੀ ਨੂੰ ਲੈ ਆਏ। ਲੜਕੀ ਦੀ ਇੱਕ ਭੈਣ ਤੇ ਇੱਕ ਭਣੋਈਆ, ਇੱਕ ਜੀਰੇ ਤੋਂ ਇਹਨਾਂ ਦਾ ਭਰਾ। ਇਹ ਲੜਕੀ ਕਹਿੰਦੀ ਵੀ ਜਿਹੜੀ ਵਿਚੋਲਣ ਹੈ, ਇਹ ਕਹਿੰਦੀ ਮੇਰਾ ਭਰਾ ਹੈ। ਇਹ ਪੰਜੇ ਜਣੇ ਆਏ, ਇੱਥੇ ਬੈਠ ਕੇ ਇਹਨਾਂ ਨੇ ਗੱਲਬਾਤ ਕੀਤੀ। ਗੱਲਬਾਤ ਕਰਕੇ ਤੇ ਕਹਿੰਦੇ ਸਾਨੂੰ 50,000 ਰੁਪਇਆ ਦੇ ਦਿਓ ਵਿਚੋਲਗਿਰੀ ਦਾ। 50,000 ਰੁਪਇਆ ਲੈ ਕੇ ਦੂਸਰੇ ਦਿਨ ਉਹਨਾਂ ਨੇ ਜੋ ਵੀ ਉਹਦਾ ਸਮਾਨ ਸੀਗਾ, 50 ਤੋਂ ਉਹ ਲੈ ਗਿਆ ਤੇ ਬਾਕੀ ਜਿਹੜੇ ਘਰ ਦਾ ਸਮਾਨ ਸੀਗਾ ਉਹਨੇ ਇਕੱਠਾ ਕੀਤਾ ਤੇ ਉਹ ਵੀ ਫਰਾਰ ਹੋ ਗਏ।
ਕੀ ਲੱਗਦਾ ਵੀ ਤੁਹਾਨੂੰ ਇਹ ਗੱਲਬਾਤ ਕਰਨ 'ਚ ਤੁਸੀਂ ਕਾਹਲੀ ਕੀਤੀ?
ਮੈਂ ਤੇ ਕਾਹਲੀ ਕੀਤੀ ਸੀ। ਸਾਡੇ ਤਾਂ ਜੀ ਮੇਰੇ ਵਾਈਫ ਨੂੰ ਡੈਥ ਹੋਈ ਨੂੰ 7 ਸਾਲ ਹੋ ਗਏ ਸੀਗੇ, ਬੇਟੇ ਦੇ ਤਲਾਕ ਨੂੰ ਹੋਏ ਨੂੰ 3 ਸਾਲ ਹੋ ਗਏ ਸੀਗੇ। ਇਸ ਕਰਕੇ ਸਾਡੇ ਤਾਂ ਘਰ 'ਚ ਆਪ ਹੀ ਰੋਟੀ ਬਣਾਉਂਦੇ ਸੀਗੇ। ਬੇਟਾ ਹੋਟਲ ਤੇ ਖਾਂਦਾ ਸੀ, ਮੈਂ ਘਰ ਬਣਾਉਂਦਾ ਸੀਗਾ। ਉਸ
ਪਰ ਕਾਹਲੀ ਤੁਸੀਂ ਤਾਂ ਕੀਤੀ ਵੀ ਚਲੋ ਕੋਈ ਗੱਲ ਨਹੀਂ, ਵੀ ਮੈਂ ਮੈਰਿਜ ਹੋ ਜਾਏ, ਸਾਡਾ ਘਰ ਦਾ ਸਿਸਟਮ ਸੈੱਟ ਹੋ ਜਾਊ।
ਹਾਂਜੀ, ਘਰ ਨੂੰ ਸੈੱਟ ਕਰਨ ਵਾਸਤੇ ਸੀ ਜੀ, ਬੇਟੇ ਦੀ ਸੈੱਟ ਹੋ ਜੇ, ਮੈਨੂੰ ਵੀ ਰੋਟੀ ਪੱਕੀ ਮਿਲ ਜਾਏ। ਉਮਰ ਦੇ ਮੁਤਾਬਕ ਤਾਂ ਮੈਂ ਕਿਹੜਾ ਕੰਮ ਕਰ ਸਕਦਾ ਜੀ। ਇਸ ਪਿੱਛੇ ਜਲਦੀ ਕੀਤੀ, ਜਲਦੀ ਦਾ ਨਤੀਜਾ ਸਾਨੂੰ ਇਹ ਮਿਲ ਗਿਆ ਵੀ ਉਹ ਸਾਰਾ ਕੋਈ ਲੁੱਟ ਪੁੱਟ ਕੇ ਵੀ ਲੈ ਗਏ ਆ ਤੇ ਇਹਨਾਂ ਨੇ ਵੀ ਆਪਸ 50,000 ਦੀ ਆਪ ਦੱਸ। ਇਹ ਗੈਂਗ ਹੈ ਜੀ, ਇਹ ਭੋਲੂਵਾਲ ਰੋਡ ਤੋਂ ਹੈ ਮੈਡਮ, ਇੱਕ ਜੀਰੇ ਤੋਂ ਹੈ, ਦੋ ਜਿਹੜੇ ਹੈਗੇ ਆ ਮਖੂ ਦੇ ਹੈ, ਕਹਿੰਦੇ ਉਹ ਮਖੂ ਦੇ ਹੈ, ਇਹ ਮੰਨਾਲੇ ਦੇ ਕੋਲ ਕੋਲ ਹੀ ਨਾਲ ਬਨਾਵਾ ਪਿੰਡ ਹੈ, ਉੱਥੋਂ ਦੇ ਹੈ।
ਕੀ ਲੱਗਦਾ ਹੁਣ ਤੁਹਾਨੂੰ, ਤੁਸੀਂ ਮੰਨਦੇ ਹੋ ਮੈਂ ਕਾਹਲੀ ਕੀਤੀ ਆ, ਕਾਹਲੀ ਵੀ ਤੁਹਾਡੀ ਜਾਇਜ਼ ਸੀ, ਉਹ ਤੁਹਾਨੂੰ ਇਹ ਸੀ ਚਲੋ ਘਰੇ ਕੋਈ ਕੁੜੀ ਆਵੇ ਘਰ ਸੰਭਾਲੇ। ਕੀ
ਲੋੜ ਸੀ ਨਾ ਸਾਨੂੰ ਜੀ ਕਿ ਵੀ ਘਰ 'ਚ ਤਾਂ ਕੋਈ ਮੈਂਬਰ ਹੈ ਨਹੀਂ ਸੀ ਰੋਟੀ ਵਗੈਰਾ ਬਣਾਉਣ ਵਾਸਤੇ ਜਾਂ ਘਰ ਨੂੰ ਲੁੱਕ ਆਫਟਰ ਕਰਨ ਵਾਸਤੇ।
ਜੀ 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 ਜੀ
ਇਸ ਪਿੱਛੇ ਬੇਟੇ ਦੀ ਅਸੀਂ ਤਾਂ ਕਿਹਾ ਵੀ ਜਲਦੀ ਕਰ ਲੈਂਦੇ ਹਾਂ, ਆਪਣਾ ਕੰਮ ਹੋ ਜਾਏਗਾ। ਉਹਨਾਂ ਨੇ ਕਿਹਾ ਸੀ ਵੀ ਇੱਕ ਦੋ ਦਿਨ ਠਹਿਰ ਕੇ ਆਪਾਂ ਲਿਖਾ ਪੜ੍ਹੀ ਕਰ ਲਾਂਗੇ। ਸਾਨੂੰ ਕੀ ਪਤਾ ਸੀ ਇਹ ਸਾਨੂੰ ਲੁੱਟਣ ਵਾਸਤੇ ਆਏ ਆ। ਉਹ ਸਾਡਾ ਫਰਾਡ ਕਰਕੇ ਆਉਂਦਾ।
ਜਿਹੜਾ ਸਮਾਨ ਉਹ ਕੁੜੀ ਚੱਕ ਕੇ ਲੈ ਗਈ ਹੈ, ਉਹ 'ਚ ਕੀ ਕੀ ਸਮਾਨ ਸੀਗਾ ਅੰਦਾਜ਼ਾ ਜਿਹਾ?
ਉਹਦੀ ਕੁਛ ਤਾਂ ਜੀ 14-15 ਹਜ਼ਾਰ ਦੇ ਕੱਪੜੇ ਆ ਜੀ, ਇੱਕ ਬੇਟੇ ਦੀ ਮੁੰਦਰੀ ਹੈ, ਇੱਕ ਉਹਨੂੰ ਚੇਨੀ ਸੀਗੀ।
ਅੱਛਾ ਜੀ।
ਜਿਹੜਾ ਆਪਾਂ ਬੈਠਦੇ ਹਾਂ ਗੱਲਬਾਤ ਹੋਈ, ਉਸਲੇ ਉਹਨਾਂ ਨੂੰ ਦੇਤੇ ਸੀਗੇ।
ਅੱਛਾ ਜੀ, ਗਲ 'ਚ ਪਾਉਣਾ।
ਹਾਂਜੀ, ਉਹ ਲੈ ਕੇ ਨਾਲ ਹੀ ਨਿਕਲ ਗਏ।
ਉਹ ਫਿਰ ਪਹਿਲਾਂ ਸ਼ਾਪਿੰਗ ਵਗੈਰਾ ਵੀ ਕਰਵਾਈ ਸੀ ਉਹਨਾਂ ਨੇ?
ਸ਼ਾਪਿੰਗ ਉਹ ਲੜਕੀ ਜਿਹੜੀ ਵਿਚੋਲਣ ਸੀ ਉਹ ਨਾਲ ਲੈ ਗਈ, ਉਹਨੇ ਸ਼ਾਪਿੰਗ ਕਰਾਈ ਹੈ।
ਅੱਛਾ ਜੀ।
ਉਹ ਤਾਂ ਮੈਨੂੰ ਕਹਿੰਦੇ ਨੇ ਬਿਊਟੀ ਪਾਰਲਰ ਹੀ ਲੈ ਕੇ ਚੱਲਦੇ ਹਾਂ ਕੱਲ੍ਹ ਨੂੰ ਆਪਾਂ, ਜੇ ਲਿਖਤ ਪੜ੍ਹ ਕਰਨੀ ਹੈ ਤੇ ਇਹਨੇ ਬਿਊਟੀ ਪਾਰਲਰ ਗਿਆ। ਮੈਂ ਕਿਹਾ ਬੇਟੇ ਇੰਨੀ ਛੇਤੀ ਨਾ ਕਰੋ।
ਅੱਛਾ ਜੀ।
ਜਦੋਂ ਇਹ ਇੱਥੇ ਹੋ ਜਾਣਗੇ ਨਾ, ਤੁਸੀਂ ਇੰਟਰਫੀਅਰ ਨਾ ਕਰੋ। ਜਦੋਂ ਇਹਨੇ ਜਦ ਜਾਣਾ ਹੋਇਆ ਨਾ, ਅਸੀਂ ਸਭ ਕੁਛ ਆਪੇ ਕਰਾ ਲਾਂਗੇ।
ਇਹ ਲਿਖਤ ਪੜਤ ਦੀ ਤੁਸੀਂ ਗੱਲ ਕਰਦੇ ਹੋ, ਲਿਖਤ ਪੜਤ ਦੀ ਗੱਲ ਤਾਂ ਕਰਦੇ ਵੀ ਤੁਹਾਨੂੰ ਇਤਬਾਰ ਆ ਜੇ ਵੀ ਉਹਨਾਂ ਤੇ, ਤਾਂ ਕਰਨ ਗੱਲ ਕਰਦੇ ਵੀ ਇਹਦਾ ਮਤਲਬ।
ਇਹ ਲੜਕੀ ਇਹ ਸਾਡੀ ਜ਼ਿੰਮੇਵਾਰੀ ਲੈਣੀ ਸੀ। ਜਿਹੜੇ ਨਾਲ ਆਏ ਸੀ ਸਰਦਾਰ ਜੀ, ਜਿਹੜੇ ਕਹਿੰਦੇ ਮੇਰਾ ਭਰਾ ਹੈ, ਉਹ ਉਹਨਾਂ ਦੀ ਜ਼ਿੰਮੇਵਾਰੀ ਲੈਂਦੇ ਪਏ ਸੀਗੇ। ਉਹ ਕਹਿੰਦੇ ਅਸੀਂ ਵਿਟਨੈਸ ਪਾਵਾਂਗੇ, ਇਹਨਾਂ ਦੀ ਤਰਫੋਂ ਮੇਰੀ ਜ਼ਿੰਮੇਵਾਰੀ, ਤੁਹਾਡੀ ਤਰਫੋਂ ਇਹਨਾਂ ਦੀ ਜ਼ਿੰਮੇਵਾਰੀ।
ਹਾਂਜੀ ਹਾਂਜੀ ਤੁਹਾਡੀ ਫੋਨ ਤੇ ਵੀ ਗੱਲਬਾਤ ਹੋਈ ਸੀ ਫਿਰ ਕੋਈ?
ਫੋਨ ਤੇ ਉਹ ਤੋਂ ਬਾਅਦ ਜਦੋਂ ਇਹ ਉਹ ਫਰਾਰ ਹੋ ਗਏ, ਫੋਨ ਤੇ ਗੱਲਬਾਤ ਕੀਤੀ ਹੈ।
ਹਾਂਜੀ।
ਇਹਨਾਂ ਨੇ ਕੋਈ ਸਾਨੂੰ ਜਵਾਬ ਨਹੀਂ ਤੇ ਅੱਜ ਆਉਣੇ ਆ, ਕੱਲ੍ਹ ਆਉਣੇ ਆ, ਕਰਦੇ ਕਰਦੇ ਜੀ 5 ਦਿਨ ਟੱਪ ਰਹੇ, ਉਸ ਤੋਂ ਬਾਅਦ ਇਹਦਾ ਫੋਨ ਚੱਕਣਾ ਹੀ ਬੰਦ ਕਰਤਾ।
ਉਹਦੀ ਰਿਕਾਰਡਿੰਗ ਹੈਗੀ ਕੋਈ?
ਹਾਂਜੀ, ਰਿਕਾਰਡਿੰਗ ਹੈਗੀ ਹੈ ਜੀ।
ਕੀ ਲੱਗਦਾ ਤੁਸੀਂ ਹੁਣ ਤੁਹਾਨੂੰ ਦੇਖੋ ਇਸ ਤਰ੍ਹਾਂ ਦੇ ਬਹੁਤ ਪਰਿਵਾਰ ਹੈ ਜਿਨ੍ਹਾਂ ਦੇ ਵਿਆਹ ਨਹੀਂ ਹੁੰਦੇ, ਉਹ ਇਸ ਤਰ੍ਹਾਂ ਦੀ ਜਲਦਬਾਜ਼ੀ ਕਰ ਬਹਿੰਦੇ ਆ। ਤੁਹਾਨੂੰ ਲੋਕ ਸੁਣ ਰਹੇ ਆ, ਦੇਖ ਰਹੇ ਆ, ਕੋਈ ਤੁਸੀਂ ਉਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ ਕੋਈ?
ਅਸੀਂ ਤੇ ਇਹ ਕਹਿੰਦੇ ਹਾਂ ਵੀ ਇਹ ਜਿਹੇ ਫਰਾਡ ਵਾਲਿਆਂ ਤੋਂ ਬਚ ਕੇ ਰਹੋ ਤੇ ਕਾਹਲੀ ਨਾ ਕਰੋ। ਅਸੀਂ ਕਾਹਲੀ ਕੀਤੀ, ਕਾਹਲੀ ਅੱਗੇ ਟੋਏ ਹੁੰਦੇ ਆ।
ਜੀ ਜੀ।
ਉਹ ਸਾਡੇ ਨਾਲ ਬੀਤੀ, ਅਸੀਂ ਕਹਿੰਦੇ ਵੀ ਕੋਈ ਹੋਰ ਬੰਦਾ ਵੀ ਇਹਨਾਂ ਗੈਂਗ 'ਚ ਨਾ ਫਸ ਜਾਏ।
ਕੀ ਮੰਗ ਕੀ ਤੁਹਾਡੀ ਹੁਣ?
ਮੰਗ ਇਹ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਗੱਲ ਖਤਮ।
ਇਸ ਨੂੰ ਲੈ ਕੇ ਪੁਲਿਸ ਨੂੰ ਕੰਪਲੇਂਟ ਦਿੱਤੀ ਕੋਈ?
ਹਾਂਜੀ, ਕੰਪਲੇਂਟ ਕੀਤੀ, ਐਸਐਸਪੀ ਸਾਹਿਬ ਦੀ ਕੰਪਲੇਂਟ ਕੀਤੀ ਹੈ।
ਉਹ ਲੇਡੀ ਜਿਹੜੇ ਤੁਹਾਡੇ ਕੋਲ 50,000 ਰੁਪਏ ਲੈ ਗਏ, ਉਹ ਲੋਕਲ ਹੀ ਇੱਥੇ?
ਉਹ ਲੋਕਲ ਹੈ, ਭੋਲਵਾਲ ਰੋਡ ਤੋਂ ਹੈ ਜੀ, ਅਵਤਾਰ ਸਿੰਘ ਪੂਰਨ ਸਿੰਘ ਦਾ ਸ਼ੈਲਰ, ਉਹਨਾਂ ਦੇ ਬਿਲਕੁਲ ਬੈਕ ਸਾਈਡ ਤੇ ਉਹਨਾਂ ਦਾ ਘਰ ਹੈ ਜੀ।
ਉਹਨਾਂ ਪ੍ਰਤੀ ਦੁਬਾਰਾ ਜਾ ਕੇ ਗੱਲਬਾਤ ਕੀਤੀ, ਤਾਲਮੇਲ ਕੀਤਾ ਤੁਸੀਂ?
ਉਹਨਾਂ ਨੂੰ ਪਿੱਛੇ ਕੀਤਾ ਜੀ, 11 ਤਰੀਕ ਨਾਲ ਗੱਲ ਹੋਈ ਸੀਗੀ। ਉਹਨੇ ਕਹਿੰਦੀ ਮੈਂ ਜੋ ਜੋ ਕਰਨਾ ਸੀ ਕਰ ਲੈ, ਮੈਂ ਤਾਂ ਜੇ ਠੱਗੀ ਮਾਰਨੀ ਠੱਗੀ ਮਾਰਨੀ ਹੈ, ਜੇ ਕਿਤੇ ਇੱਥੇ ਹੁੰਦਾ ਤਾਂ ਕਰ ਲੈ।
ਤੇ ਉਲਟਾ ਤੁਹਾਨੂੰ ਡਰਾਉਂਦੇ ਆ ਮਤਲਬ?
ਬਿਲਕੁਲ ਜੀ, ਮੈਨੂੰ ਤਾਂ ਹੁਣ ਇਹ ਵੀ ਸ਼ੱਕ ਹੈ ਵੀ ਉਹਨਾਂ ਦੀ ਗੈਂਗ ਹੈ, ਬਾਈ ਦਾ ਵੇ ਕਿਤੇ ਇਹ ਨਾ ਹੋਵੇ ਮੇਰੇ ਬੇਟੇ ਨੂੰ ਜਾਂ ਮੈਨੂੰ ਕੋਈ ਨੁਕਸਾਨ ਨਾ ਕਰਨ।
ਹਾਂਜੀ, ਕਿਉਂਕਿ ਤੁਸੀਂ ਘਰੇ ਵੀ ਇਕੱਲੇ ਰਹਿੰਦੇ ਹੋ ਨਾ ਭਾਜੀ?
ਹਾਂਜੀ, ਘਰ ਇਕੱਲਾ ਹੁੰਦਾ ਜੀ।
ਜੀ ਜੀ।
ਤੇ ਮੈਂ ਇਸ ਪਿੱਛੇ ਕੰਪਲੇਂਟ ਕੀਤੀ ਹੈ ਐਸਐਸਪੀ ਸਾਹਿਬ ਦੇ ਵੀ ਮੇਰਾ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਾ ਕਰ ਦੇਣ।
ਜੀ ਜੀ।
ਇਹ ਗੈਂਗ ਹੈ, ਇਹ ਕਿਸੇ ਦੇ ਥਰੂ ਵੀ ਕੁਛ ਵੀ ਕਰਾ ਸਕਦੇ ਹੈ।
ਹੁਣ ਤੁਹਾਡੀ ਜਿਹੜੀ ਤੁਹਾਡੀ ਕੰਪਲੇਂਟ ਦਿੱਤੀ ਹੈ, ਇਹਨੂੰ ਫਿਰ ਕਿਹੜਾ ਵੱਡਾ ਅਧਿਕਾਰੀ ਕੌਣ ਦੇਖ ਰਿਹਾ ਪੁਲਿਸ?
ਡੀਐਸਪੀ ਸਾਹਿਬ।
ਡੀਐਸਪੀ ਦੇਖ ਰਿਹਾ।
ਹਾਂਜੀ।
ਉਹਨਾਂ ਨੇ ਤੁਹਾਨੂੰ ਭਰੋਸਾ ਦਿੱਤਾ ਪੂਰਾ ਵੀ ਕਾਰਵਾਈ ਹੋਊਗੀ?
ਉਹਨਾਂ ਨੇ ਪੂਰਾ ਭਰੋਸਾ ਦਿੱਤਾ ਜੀ। ਜਿਹੜੀ ਕੰਪਲੇਂਟ ਕੀਤੀ ਹੈ, ਪੁਲਿਸ ਗੱਲ ਸੁਣਦੀ ਹੈ, ਸਾਡੀ ਉਮਰ ਦੇ ਮੁਤਾਬਿਕ ਤਾਂ ਗੱਲ ਸੁਣਨਗੇ ਜੇ ਸਾਡਾ ਇਹ ਠੱਗੀ ਹੋਈ ਹੈ।
ਜਿਹੜੀ
ਅਸੀਂ ਤਾਂ ਇਹ ਕਹਿੰਦੇ ਵੀ ਦੁਨੀਆ ਇਹਨਾਂ ਤੋਂ ਬਚੇ, ਛੇਤੀ ਨਾ ਕਰੋ। ਛੇਤੀ ਜਿਹੜੀ ਹੈ ਇਸ ਵਿੱਚ ਹਮੇਸ਼ਾ ਹੀ ਨੁਕਸਾਨ ਹੁੰਦਾ ਹੈ।
ਤੁਹਾਡੀ ਲਿਆਂਦੀ ਹੋਈ ਵਹੁਟੀ ਜਦੋਂ ਰਫੂ ਚੱਕਰ ਹੋਈ ਹੈ ਜਿਹੜੀ, ਉਹਦੀ ਉਮਰ ਕਿੰਨੀ ਸੀ ਉਹਦੀ?
ਉਹਦੀ ਤਕਰੀਬਨ ਉਮਰ ਦੀ 34-35 ਸਾਲ ਦੀ ਸੀਗੀ।
ਤੁਹਾਡੇ ਬੇਟੇ ਦੀ ਉਮਰ ਕਿੰਨੀ ਸੀ?
ਉਹ ਵੀ 35-36 ਸਾਲ ਦਾ ਮੁੰਡਾ ਬੇਟਾ ਹੈ।
ਉਮਰ ਲਗਭਗ ਠੀਕ ਸੀ ਉਹਨਾਂ ਦੀ।
ਬਿਲਕੁਲ ਸਹੀ ਜੀ।
ਤੇ ਤੁਹਾਡਾ ਬੇਟਾ ਕੀ ਕੰਮ ਕਰਦਾ ਹੈ?
ਬੇਟਾ ਜੀ ਇੱਥੇ ਸੁਨਿਆਰੇ ਦੀ ਦੁਕਾਨ ਹੈ, ਉਹਦੀ ਆਪਣੇ ਪਾਰਟਨਰਸ਼ਿਪ ਹੈ। ਬੇਟਾ ਪਹਿਲੇ ਤਲਾਕ ਹੋਇਆ ਸੀਗਾ। ਇਹ ਲੜਕੀ ਵੀ ਉਹਨਾਂ ਦੇ ਮੁਤਾਬਕ, ਕਹਿਣ ਦੇ ਮੁਤਾਬਕ ਇਹਦਾ ਵੀ ਤਲਾਕ ਹੋਇਆ ਪਿਆ ਸੀ। ਤੇ ਅਸੀਂ ਵੀ ਕਹਿੰਦੇ ਵੀ ਸਾਡਾ ਚਲੋ ਘਰ ਵਾਸਤੇ ਕਿ ਸਾਨੂੰ ਕੁਆਰਾ ਰਿਸ਼ਤਾ ਨਹੀਂ ਮਿਲਦਾ, ਚਲੋ ਇਸ ਨੂੰ ਪਰਮਾਤਮਾ ਕਰੇ ਵੀ ਅਸੀਂ ਆਪਣਾ ਘਰ ਵਸਾ ਲਈਏ।
ਜਿਵੇਂ ਤੁਸੀਂ ਉਹ ਸ਼ਬਦ ਬੋਲ ਰਹੇ ਹੋ ਕਿ ਇਹ ਗੈਂਗ ਬਣਿਆ ਹੋਇਆ ਹੈ, ਇਹਦਾ ਮਤਲਬ ਇਹਨਾਂ ਨੇ ਫਿਰ ਹੋਰਾਂ ਨੂੰ ਵੀ ਕਈਆਂ ਠੱਗੀ ਮਾਰੀ ਹੋਊਗੀ।
ਇਹ ਤਾਂ ਮੈਨੂੰ ਇਹ ਕਹਿੰਦੇ ਸੀ 8 ਨੰਬਰ 'ਚ ਮੈਂ ਲੜਕੇ ਨੂੰ ਰਿਸ਼ਤਾ ਕਰਾਉਣੀ ਆ, ਉੱਧਰ ਜਾ ਰਹੀ ਹਾਂ, ਮੈਂ ਇਹ ਕਰ ਰਹੀ ਹਾਂ, ਉਹ ਕਰ ਰਹੀ ਹਾਂ।
ਜੀ।
ਅਸੀਂ ਉਹਨਾਂ ਨੂੰ ਅਵੋਇਡ ਕਰਦੇ ਹਾਂ ਵੀ ਆਪਣਾ ਆਪ ਬਚਾ ਲਓ, ਇਹੋ ਜਿਹੇ ਬੰਦਿਆਂ ਦੇ ਹੱਥ ਨਾ ਫਸੋ, ਵੀ ਇਹੋ ਜਿਹੇ ਬੰਦੇ ਦੇ ਚੁੰਗਲ 'ਚ ਨਾ ਫਸੋ। ਜਿਹੜੇ ਸੁਣ ਰਹੇ ਨੇ ਮੇਰੀ ਗੱਲਬਾਤ ਸੁਣ ਰਹੇ ਨੇ ਵੀ ਇਹਨਾਂ ਲੋਕਾਂ ਦੇ ਜੇਕਰ ਕਿਸੇ ਨੇ ਹੋਰ ਨਾਲ ਵੀ ਠੱਗੀ ਵੱਜੀ ਹੈ ਜਾਂ ਇਹੋ ਜਿਹੀ ਗੱਲਬਾਤ ਹੋਈ ਹੈ, ਉਹ ਵੀ ਆ ਕੇ ਮੈਨੂੰ ਸਹਿਯੋਗ ਦੇਣ।
ਬਿਲਕੁਲ, ਤਾਂ ਤੁਸੀਂ ਦੇਖ ਸਕਦੇ ਹੋ ਕਿ 82 ਸਾਲ ਦੇ ਬਜ਼ੁਰਗ ਨੇ ਜਿਨ੍ਹਾਂ ਨੇ ਸੀਗਾ ਕਿ ਮੇਰੇ ਬੇਟੇ ਦੀ ਮੈਰਿਜ ਹੋ ਜਾਊਗੀ, ਵਿਆਹ ਵਧੀਆ ਹੋਊਗਾ, ਘਰ ਦੇ ਵਿੱਚ ਦੋ ਜੀ ਸੀ, ਘਰ ਸੰਭਾਲ ਲਊਗੀ, ਔਰਤ ਆਊਗੀ। ਜਦੋਂ ਇਹੋ ਜਿਹੀ ਸਿਚੁਏਸ਼ਨ ਹੁੰਦੀ ਹੈ ਤੇ ਉਦੋਂ ਪਰਿਵਾਰ ਸੋਚਦਾ ਹੈ ਕਿ ਚਲ ਕੋਈ ਗੱਲ ਨਹੀਂ, ਵਹੁਟੀ ਜਿਹੋ ਜਿਹੀ ਮਰਜ਼ੀ ਹੋਊਗੀ ਐਡਜਸਟਮੈਂਟ ਹੋ ਜਾਊਗੀ। ਕੁਦਰਤੀ ਗੱਲ ਹੈ, ਉਹਦੇ 'ਚ ਕੋਈ ਵੀ ਬੰਦਾ ਹੁੰਦਾ ਹੈ ਤੇ ਉਹਦੇ 'ਚ ਉਹ ਇੱਕ ਵਾਰੀ ਅੰਨ੍ਹਾ ਹੋ ਜਾਂਦਾ ਹੈ, ਚਲੋ ਕੋਈ ਗੱਲ ਨਹੀਂ, ਚਲੋ ਜੋ ਵੀ ਕੋਈ ਕਮੀ ਹੈਗੀ ਹੈ ਕੁੜੀ ਦੇ ਵਿੱਚ ਸੈੱਟ ਹੋ ਜਾਊਗਾ, ਕਿਉਂਕਿ ਕੰਪਰੋਮਾਈਜ਼ ਕਰਦੇ ਆ, ਉਹਨਾਂ ਨੂੰ ਹੁੰਦਾ ਕਿ ਉਮਰ ਜ਼ਿਆਦਾ ਹੁੰਦੀ ਪਈ ਆ। ਪਰ ਇਹੋ ਜਿਹੀ ਠੱਗੀ ਤੋਂ ਬਚੋ। ਔਰ ਉੱਥੇ ਹੀ ਇਹਨਾਂ ਵੱਲੋਂ ਇਹ ਸੰਦੇਸ਼ ਦਿੱਤਾ ਗਿਆ, 82 ਸਾਲ ਦੇ ਨੇ ਬਜ਼ੁਰਗ, ਇਹਨਾਂ ਵੱਲੋਂ ਸੰਦੇਸ਼ ਦਿੱਤਾ ਗਿਆ ਜੇਕਰ ਤੁਹਾਡੇ ਨਾਲ ਇਹੋ ਜਿਹੀ ਠੱਗੀ ਹੋਈ ਹੈ ਜਾਂ ਇਹੋ ਜਿਹੇ ਬੰਦੇ ਤੁਹਾਡੇ ਨਾਲ ਕਿਤੇ ਇਹਨਾਂ ਨੇ ਠੱਗੀ ਮਾਰੀ ਹੈ ਤਾਂ ਇਹਨਾਂ ਨਾਲ ਸਹਿਯੋਗ ਦਿਓ, ਜ਼ਰੂਰ ਦਿਓ ਤੇ ਦੇਣਾ ਵੀ ਚਾਹੀਦਾ। ਸੋ ਦੇਖਣਾ ਹੋਵੇਗਾ ਕਿ ਪੁਲਿਸ ਨੂੰ ਦਿੱਤੀ ਹੋਈ ਕੰਪਲੇਂਟ ਦੇ ਵਿੱਚ ਪੁਲਿਸ ਕਿਹੋ ਜਿਹੀ ਕਾਰਵਾਈ ਕਰਦੀ ਆ। ਪਰ ਇੱਕ ਵਾਰੀ ਧੋਖਾਧੜੀ ਹੋਣ ਨਾਲ ਪਰਿਵਾਰ ਦਾ ਜਿੱਥੇ ਮਨ ਟੁੱਟਿਆ, ਉੱਥੇ ਹੀ ਇਹਨਾਂ ਦੀ ਚੋਰੀ ਵੀ ਹੋਈ ਹੈ। ਇਹਨਾਂ ਦੇ ਘਰੋਂ ਜਿਹੜਾ ਹੈਗਾ ਉਹ ਪੈਸੇ ਲੈ ਕੇ ਇਹਨਾਂ ਦੀ ਨਵੀਂ ਵਹੁਟੀ ਰਫੂ ਚੱਕਰ ਹੋਈ ਆ। ਤਾਂ ਕਾਰਵਾਈ ਦੀ ਮੰਗ ਜ਼ਰੂਰ ਕਰ ਰਹੇ ਨੇ। ਕੈਮਰਾ ਪਰਸਨ ਕਿਸ ਦੇ ਨਾਲ ਮੈਂ ਸੁਨੀਲ ਜੰਦਲ, Lok insaf Tv, Faridkot.